ਬਸ ਫੋਨ ਦਾ ਚਾਰਜਰ ਰਹਿ ਗਿਆ, ਉਹ ਵੀ ਇੱਧਰ ਪਾ ਲੈਂਦੀ ਹਾਂ।
ਪੁੱਤ, ਪਾ ਲਏ ਕੱਪੜੇ?
ਹਾਂਜੀ ਮੰਮੀ, ਪਾ ਲਏ, ਬਸ ਫੋਨ ਦਾ ਚਾਰਜਰ ਰਹਿ ਗਿਆ, ਉਧਰੋਂ ਲੈਣ ਚੱਲੀ ਹਾਂ ਮੈਂ।
ਠੀਕ ਆ, ਪਾਏ ਆ, ਕੋਈ ਨਹੀਂ ਆ, ਨਹੀਂ ਤੇ ਬਣਾ ਦੂੰਗੀ ਮੈਂ ਹੋਰ ਤੈਨੂੰ ਸੂਟ। ਦਫਾ ਕਰ ਸੂਟ ਇੱਥੇ, ਜਦੋਂ ਤੈਨੂੰ ਨਹੀਂ ਸੁੱਖ ਤੇ ਇਹਨਾਂ ਦੇ ਸੂਟ ਕੀ ਕਰਨੇ ਤੂੰ?
ਚੱਲ ਮੰਮੀ, ਦੋ ਚਾਰ ਲੈ ਲਏ ਮੈਂ, ਜਿਹੜੇ ਤੁਸੀਂ ਬਣਾ ਕੇ ਦਿੱਤੇ ਮੈਂ ਵੀ ਉਹੀ ਲਏ ਆ।
ਆਹੋ, ਇਹਨਾਂ ਦਾ ਕੱਪੜਾ ਨਾ ਲਈ ਕੋਈ ਵੀ, ਤੇ ਹੁਣ ਇੱਥੇ ਰਹਿਣਾ ਨਹੀਂ, ਆਪਾਂ ਚੱਲ ਜੀਏ।
ਚਲੋ ਬਸ ਮੰਮੀ, ਮੈਂ ਤੇ ਤਿਆਰੀ ਕਰਨੀ ਹੈ, ਚਲੋ ਚੱਲੀਏ ਜੀ। ਇੱਥੇ ਰਹਿਣ ਦਾ ਫਾਇਦਾ ਹੀ ਕੀ ਜਦੋਂ ਤੁਹਾਡੀ ਨਹੀਂ ਇੱਜ਼ਤ, ਮੇਰੀ ਨਹੀਂ ਇੱਜ਼ਤ, ਇੱਥੇ ਕੀ ਕਰਨਾ? ਅਗਲੇ ਨੇ ਸਿੱਧਾ ਮੂੰਹ ਤੇ ਕਹਿ ਦਿੱਤਾ, ਆਪਣੀ ਮਾਂ ਨੂੰ ਕਹਿ ਚੱਲ ਜਾ।
ਮਾਂ ਨੂੰ ਕਹਿ, ਮੈਨੂੰ ਕਹਿੰਦੀ ਅੱਜ ਚੱਲ ਜਾ, ਕੱਲ ਨੂੰ ਮੈਂ ਚੱਲ ਗਈ ਤੇ ਤੈਨੂੰ ਵੀ ਕਹਿਣਾ ਚੱਲ ਜਾ, ਤੇ ਤੂੰ ਫਿਰ ਪੁੱਤ ਕਿੱਥੇ ਜਾਣਾ? ਹੁਣ ਤੂੰ ਮੇਰੇ ਨਾਲ ਹੀ ਚੱਲ ਤੇ ਚੰਗਾ ਵਾ।
ਚਲੋ ਚਲੋ ਮੰਮੀ, ਮੈਂ ਤੇ ਤੁਰੀ ਹਾਂ।
ਫੋਨ ਆ ਗਿਆ ਤੇਰੇ ਵੀਰ ਦਾ।
ਕਰ ਲਓ ਗੱਲ, ਦੱਸ ਦੋ ਉਹਨੂੰ ਵੀ ਨਾਲੇ ਆਉਣ ਲੱਗੀ ਆਂ ਆਪਾਂ।
ਹੈਲੋ, ਹਾਂ ਠੀਕ ਆ। ਕੀ? ਕੁੜੀ? ਕਿਉਂ, ਮੈਂ ਮਰ ਗਈ ਸੀ? ਮੈਂ ਨਹੀਂ ਵੇਖ ਸਕਦੀ? ਐਦਾਂ ਕਿੱਦਾਂ? ਐਦਾਂ ਨਹੀਂ ਹੋਣਾ। ਜਿੰਦੀ ਮਾਂ ਨੂੰ ਕੱਢਿਆ, ਸੁੱਟਿਆ ਉੱਥੇ ਮੜੀਆਂ 'ਚ ਤੇ ਕੰਮ ਨਿਬੇੜਿਆ, ਫਿਰ ਲੈ ਆਵੀਂ ਉਹਨੂੰ। ਆਪਣੇ ਆਪ ਅਕਲ ਕਰ ਥੋੜੀ ਬਹੁਤੀ। ਕਹਿੰਦਾ ਵਾ ਮੈਂ ਕੁੜੀ ਵੇਖ ਲਈ ਆ।
ਤੇ ਚੱਲ ਵਧੀਆ ਸਗੋਂ, ਆਪਾਂ ਵਿਆਹ ਕਰ ਦਿੰਨੇ ਜਾ ਕੇ।
ਆਹੋ, ਤੇ ਮਾਂ ਆਪਣੀ ਨੂੰ ਛੱਡ ਆਓ ਫਿਰ ਮੜੀਆਂ 'ਚ ਜਿੰਦੀ ਨੂੰ। ਆਂਦਾ ਮਾਂ, ਉਹ ਆਂਦੀ ਮੈਂ ਕੱਲੀ ਨੇ ਰਹਿਣਾ, ਮਾਂ ਤੇਰੀ ਦੇ ਨਾਲ ਨਹੀਂ ਰਹਿਣਾ।
ਉਹਨੂੰ ਕਹ ਇਦਾਂ ਕਿੱਦਾਂ ਨਹੀਂ ਮਾਂ ਰਹਿਣਾ, ਮਾਂ ਵਾਧੂ ਆਈ, ਉਹਨੂੰ ਕਹ ਲੈ ਕੇ ਜਿੱਥੇ ਮਰਜ਼ੀ ਰਹਿ ਉਹਨੂੰ।
ਮੇਰਾ ਘਰ, ਮੇਰਾ ਘਰ, ਮੇਰਾ ਬਾਰ ਆ, ਮੇਰਾ ਆਪਣੇ ਘਰ 'ਚ ਤੈਨੂੰ ਨਹੀਂ ਵੜਨ ਦੇਣਾ, ਠੀਕ ਆ ਫਿਰ?
ਕਹ ਲੈ ਕੇ ਤੁਰਿਆ ਫਿਰ ਜਿੱਥੇ ਮਰਜ਼ੀ ਫਿਰ ਉਹਨੂੰ।
ਚੱਲ ਜਾ ਉਹਦੇ ਪੇਕੇ। ਹਾਂ। ਉਹਦੀ ਮਾਂ ਕਿੱਦਾਂ ਰਹਿ ਪਊਗੀ ਇੱਥੇ? ਅੱਛਾ, ਹੁਣ ਅੱਜ ਕੱਲ ਦੀ ਜੰਮੀ ਜਿਹੜੀ ਉਹਦੀ
ਲਿਆ ਮੰਮੀ, ਮੇਰੇ ਨਾਲ ਗੱਲ ਕਰਾ ਇਹਨੂੰ, ਮੈਂ ਦੱਸਦੀ ਆ ਜਰੀ। ਹੈਲੋ, ਨਾ ਹਾਂ, ਕੀ ਕੰਮ ਹੋਇਆ ਭਲਾ?
ਬੜੀ ਵਧੀਆ ਅਕਲ ਕਰਨ ਡਿਆ ਵਾ।
ਤੇ ਜੇ ਤੂੰ ਵਿਆਹ ਕਰਨਾ, ਮੈਂ ਤੇ ਮੰਮੀ ਨੂੰ ਕਹਿਣ ਡਈ ਮਨਾ ਲੈਂਦੇ ਆ। ਮੈਂ ਤੇ ਮੰਮੀ ਨੇ ਇੱਕ ਵਾਰੀ ਵੀ ਨਹੀਂ ਨਾ ਕਿਹਾ, ਹਾਂ ਤੇਰਾ ਕਰ ਦਿੰਨੇ ਵਿਆਹ। ਮੈਂ ਉੱਥੇ ਹੀ ਆਉਣ ਲੱਗੀ ਸੀ ਮਾਵਾਂ ਧੀਆਂ ਆਪਾਂ। ਕਿਉਂ ਮੰਮੀ ਤੈਨੂੰ ਜ਼ਿਆਦਾ ਚੁੱਭਦੀ ਆ ਹੁਣ?
ਉਹਦੇ ਮਗਰ ਲੱਗ ਗਿਆ ਵਾ।
ਹਜੇ ਤੇ ਉਹ ਘਰ ਨਹੀਂ ਆਈ ਤੇ ਤੂੰ ਕਿੱਦਾਂ ਹੀ ਉਹਦੇ ਮਗਰ ਲੱਗ ਗਿਆ ਵਾ?
ਲਾਈ ਲੱਗ ਇਹਨੂੰ ਕਹਿੰਦੇ ਆ।
ਖਬਰਦਾਰ ਜੇ ਮੇਰੀ ਉਹਨੂੰ ਕਹਿ ਮਾਂ ਨੂੰ ਗੱਲ ਕੀਤੀ ਤੇ ਹਜੇ ਤੂੰ ਇੱਥੇ ਪੈਰ ਨਹੀਂ ਪਾਇਆ, ਲੈਣ ਨਹੀਂ ਦੇਣ ਨਹੀਂ ਕਿਤੇ।
ਅੱਜ ਕਹਿੰਦੇ ਮਾਂ ਨੂੰ ਘਰੋਂ ਕੱਢ ਦੇ, ਕੱਲ ਨੂੰ ਪਤਾ ਨਹੀਂ ਕੀ ਕੀ ਹੋਣਾ, ਇਹਨੂੰ ਵੀ ਕੱਢੂਗੀ ਘਰੋਂ, ਫਿਰ ਚੰਗਾ ਰਹੂਗਾ।
ਨਹੀਂ, ਜੇ ਉਹ ਕਹਿੰਦੀ ਮੈਂ ਮਾਂ ਨੂੰ ਨਹੀਂ ਰੱਖਣਾ ਤੇ ਫਿਰ ਤੇਰੀ ਭੈਣ ਨੂੰ ਮਿਲੂਗੀ ਉਹ? ਦਿਮਾਗ ਤੋਂ ਥੋੜਾ ਜਿਹਾ ਕੁਝ ਸੋਚ। ਠੀਕ ਵਾ, ਨਾ ਰੱਖ ਸਾਡੇ ਨਾਲ ਨਾਤਾ ਕੋਈ, ਆਪਾਂ ਮਾਵਾਂ ਧੀਆਂ ਹੀ ਠੀਕ ਵਾ। ਆਹੋ, ਤੈਨੂੰ ਨਾ ਮਾਂ ਚਾਹੀਦੀ ਨਾ ਭੈਣ ਚਾਹੀਦੀ ਹੁਣ।
ਉਹ ਚਾਹੀਦੀ ਜਿਹੜੀ ਬਗਾਨੀ ਆ ਕਿ ਆਪਣੇ ਜਿਹੜੇ ਉਹ ਨਾ ਚਾਹੀਦੇ ਨਹੀਂ ਇਹਨੂੰ।
ਚੱਲ ਠੀਕ ਆ, ਮਰਜ਼ੀ ਤੇਰੀ, ਕੋਈ ਗੱਲ ਨਹੀਂ, ਲੈ ਆ ਫਿਰ ਉਹਨੂੰ। ਆਪਾਂ ਤੇ ਮਾਂ ਮੇਰੀ ਦਾ ਘਰ ਉੱਥੇ ਵਾੜੀ ਨਾ, ਚੱਲੇ ਉੱਥੇ ਹੀ ਆਪਾਂ। ਰਹਿ ਜਿੱਥੇ ਮਰਜ਼ੀ ਲੈ ਕੇ ਉਹਨੂੰ।
ਆਈ ਤੈਨੂੰ ਗੇਟ ਵੀ ਲੰਘਣ ਨੂੰ ਤਦ ਕਹੀਂ।
ਸੁਣ ਡਿਆ ਵਾ ਨਾ?
ਵੇਖ ਲਓ ਮੰਮੀ ਇਹਦੀ ਕਰਤੂਤ, ਹੁਣ ਇਹ ਨਹੀਂ ਇਹਨੂੰ ਮਾਂ ਚੰਗੀ ਲੱਗਦੀ। ਤੁਰੋ ਚੱਲੀਏ ਆਪਾਂ। ਪਖੰਡ ਬਣਾਇਆ ਨਵਾਂ ਹੀ, ਵੇਖ ਕਹਿਣ ਡਿਆ ਮਾਂ ਨਹੀਂ ਚੰਗੀ ਤੇ ਸੱਸ ਨੂੰ ਲਿਆ ਕੇ ਲਾਗੇ ਰੱਖਣਾ।
ਉਦਾਂ ਪੁੱਤ ਮੈਨੂੰ ਇੱਕ ਗੱਲ ਦੀ ਸਮਝ ਆਈ ਆ।
ਨਹੀਂ ਸਮਝ ਆਈ।
ਨਹੀਂ।
ਇਹਨਾਂ ਮਾਵਾਂ ਧੀਆਂ ਨੂੰ ਕੀ ਹੁਣ ਹੋ ਗਿਆ ਵਾ? ਬੜਾ ਉੱਚੀ ਉੱਚੀ ਬੋਲਣ ਡੀਆਂ ਵਾ। ਪਤਾ ਨਹੀਂ ਕੀ ਗੱਲ ਹੋਈ ਆ, ਚੰਗੀਆਂ ਭਲੀਆਂ ਬੈਠੀਆਂ ਸੀ। ਪਤਾ ਨਹੀਂ ਕੀ ਹੋਇਆ ਵਾ ਇਹਨਾਂ ਨੂੰ। ਪਤਾ ਨਹੀਂ ਭਰਾ ਭਰਾ ਦੀ ਕੀ ਗੱਲ ਕਰਨ ਡੀਆਂ। ਡਈਆਂ ਰਹਿਣ ਆਪਣਾ ਰੌਲਾ ਪਾਉਣ। ਮੈਂ ਇਹਨਾਂ ਲਾਗੇ ਕੀ ਕਰਨ ਜਾਣਾ, ਮੈਂ ਇੱਥੇ ਬੈਠੀ ਆ ਬਾਹਰ। ਹਾਂ। ਇਹਨਾਂ ਨੇ ਫੇਰ ਕਹਿਣਾ ਵਿੱਚ ਪੈ ਗਈ ਆਣ ਕੇ। ਡਈਆਂ ਰਹਿਣ ਦੇ ਇਹਨੂੰ, ਆਪਣੀਆਂ ਹੀ ਕਰਦੀਆਂ।
ਉਹ ਤਾਂ ਕੱਪੜੇ ਤੇ ਲੈ ਲਏ ਆ, ਜਿਹੜੀ ਚੀਜ਼ ਲੈਣ ਵਾਲੀ ਉਹ ਲਈ ਕਿ ਨਹੀਂ?
ਕਿਹੜੀ ਚੀਜ਼ ਮੰਮੀ?
ਇੰਨਾ ਇਹਨਾਂ ਨੂੰ ਸੋਨਾ ਪਾਇਆ ਵਾ, ਉਹ ਨਹੀਂ ਲੈਣਾ?
ਨਹੀਂ ਮੰਮੀ, ਉਹ ਤੇ ਮੈਂ ਲਿਆ ਨਹੀਂ।
ਉਹ ਵੀ ਲੈ ਤੇ ਜਿਹੜਾ ਇਹਨਾਂ ਪਾਇਆ ਉਹ ਵੀ ਨਾਲ ਲੈ। ਉੱਠ ਵੀ ਜਾ ਕੇ ਤੇ ਮੰਗ, ਐਵੇਂ ਭੋਲੀ ਜੀ ਬਣੀ ਆ।
ਜਿਹੜਾ ਮੰਮੀ ਇਹਨਾਂ ਨੇ ਪਾਇਆ ਉਹ ਕਿੱਦਾਂ ਮੈਂ ਕਹੂੰਗੀ, ਚੱਲ ਜਿਹੜਾ ਤੁਸੀਂ ਪਾਇਆ ਸੀ ਸਾਬੀ ਨੂੰ, ਮੇਰੀ ਸੱਸ ਨੂੰ ਤੇ ਮੈਨੂੰ, ਉਹ ਤੇ ਮੈਂ ਲੈ ਲੈਣੀ ਆ।
ਤੂੰ ਸਾਰਾ ਲੈ, ਕਹਿ ਉਹਨੂੰ ਮੈਨੂੰ ਸਾਰਾ ਮੇਰਾ ਗਹਿਣਾ ਦਓ। ਅਬ ਮੈਂ ਮੁੜ ਕੇ ਇੱਥੇ ਥੋੜਾ ਤੈਨੂੰ ਘੱਲਣਾ ਹੁਣ।
ਤਾਂ ਫਿਰ ਮੰਮੀ ਕਵਾਂ ਮੈਂ ਆਪਣੀ ਸੱਸ ਨੂੰ ਜਾ ਕੇ?
ਜਾ ਉੱਠ ਫਿਰ ਕੇ, ਉੱਠਦੀ ਕਿਉਂ ਨਹੀਂ? ਇਹਨਾਂ ਨੂੰ ਕੀ ਕਰਨਾ ਏ? ਇਹ ਤੇ ਮੈਂ 4000 ਦੇ ਹੋਰ ਬਣਾ ਦਿੰਦੀ ਤੈਨੂੰ। ਉਹ ਅੰਦਰ ਲੱਖਾਂ ਦੇ ਹਿਸਾਬ ਨਾਲ ਬਣਨਾ ਵਾ, ਬਣਾ ਲੇਂਗੀ ਮੁੜ ਕੇ?
ਸਹੀ ਗੱਲ ਤੁਹਾਡੀ, ਜਿਹੜੀ ਚੀਜ਼ ਵਾਕਿਆ ਮੇਨ ਚੀਜ਼ ਉਹ ਤੇ ਮੈਂ ਛੱਡ ਹੀ ਚੱਲੀ। ਜੇ ਤੁਹਾਡੇ ਦਿਮਾਗ 'ਚ ਆ ਗੱਲ ਨਾ ਆਉਂਦੀ ਤੇ ਮੈਂ ਆ ਦੋ ਟੱਲੀਆਂ ਲੈ ਕੇ ਤੁਰ ਪੈਣਾ ਸੀ ਹੁਣੇ।
ਇੰਨਾ ਹੈ ਹੀ ਨਹੀਂ ਆ, ਤਦੇ ਕਰਕੇ ਤੇ ਮੈਂ ਇੱਥੇ ਰਹਿਣ ਡਈ ਸੀ ਵੀ ਦਿਮਾਗ ਤੇਰਾ ਕਿਤੇ ਨਹੀਂ ਕੰਮ ਕਰਦਾ।
ਚੱਲ ਮੰਮੀ, ਮੈਂ ਕਹਿੰਦੀ ਆ ਜਾ ਕੇ।
ਮੇਰੀ ਗੱਲ ਸੁਣ, ਹੁਣ ਸੱਸ ਆਪਣੀ ਨੂੰ ਇਹ ਨਾ ਦੱਸ ਦੀ ਮੈਂ ਮੁੜ ਕੇ ਆਉਣਾ ਨਹੀਂ ਆ, ਚਾਹੇ ਮੈਂ ਚੱਲ ਚੱਲੀ ਆਂ। ਪਹਿਲਾਂ ਸਾਰਾ ਕੁਝ ਆਪਣੇ ਹੱਥ ਵੱਸ ਕਰ। ਜੇ ਵੀ ਕੋਈ ਲੈ ਨਹੀਂ ਆਉਂਦੀ।
ਮੈਨੂੰ ਪਤਾ ਤੇ ਹੈਗਾ। ਠੀਕ ਆ।
ਹੁਣ ਇੱਥੋਂ ਭੋਲੀ ਜੀ ਬਣ ਕੇ ਨਾ ਆ ਜੀਂ, ਉਹ ਕਹਿ ਦੂਗੀ ਮੁੜ ਕੇ ਨਹੀਂ ਦੇਣਾ ਤੇ ਫੇਰ ਆ ਜਾਏਗੀ, ਕੋਈ ਨਹੀਂ ਮੰਮੀ ਬਾਅਦ ਚ ਦੇ ਦੂਗੀ। ਉਹਨੂੰ ਕਹਿ ਮੈਨੂੰ ਜਿੱਥੋਂ ਮਰਜ਼ੀ ਦੇ।
ਚੱਲ ਕੋਈ ਨਹੀਂ ਮੰਮੀ, ਮੈਂ ਠੀਕ ਹੈ।
ਲੈ ਕੇ ਆਉਣਾ ਈ ਉਹ ਸਾਰਾ। ਮੇਰੀ ਗੱਲ ਸੁਣ, ਜੇ ਕੋਈ ਤਿਲ ਮਿਲ ਕਰੂਗੀ ਨਾ, ਉਹਨੂੰ ਕਹੀਂ ਸਾਰਾ ਗਹਿਣਾ ਗੱਟਾ ਦੇ ਦੇ ਮੈਨੂੰ, ਨਹੀਂ ਤੇ ਮੈਂ ਦਾਜ ਦਾ ਪਰਚਾ ਕਰਾ ਦੇਣਾ ਈ ਤੇਰੇ ਤੇ।
ਏਦਾਂ ਦੇ ਦੂਗੀ ਡਰ ਕੇ?
ਦਊਗੀ, ਦਊਗੀ ਕਿਉਂ ਨਾ? ਡਰ ਕੇ ਛੱਡ ਕੇ ਉਹਦੇ ਪੈਰਾਂ ਥੱਲੋਂ ਜ਼ਮੀਨ ਨਾ ਨਿਕਲੂ ਤਦ ਕਹੀਂ।
ਚੱਲ ਮੰਮੀ, ਕਹਿੰਦੀ ਆ।
ਇਹ ਵੀ ਕੁੜੀ ਮੇਰੀ ਸ਼ਦੈਣ ਆ, ਨਾ ਪਤਾ ਲੱਗਦਾ ਵਾ ਕੁਛ। ਤੈਨੂੰ ਵੀ ਇਹਨਾਂ ਨੂੰ ਕੀ ਕਰਨਾ ਸੀ, ਜਿਹੜੀ ਚੀਜ਼ ਖੜਨ ਵਾਲੀ ਉਹਨੂੰ ਖੜਦੀ ਨਹੀਂ ਆ, ਪਰ ਇਹਦਾ ਨਹੀਂ ਦਿਮਾਗ ਕੰਮ ਕਰਦਾ ਵੀ ਆਪਣੇ ਆਪ ਵੀ ਥੋੜਾ ਬਹੁਤਾ ਦਿਮਾਗ ਕੰਮ ਕਰੇ। ਇਹ ਦੇ ਦੂਗੀ, ਦਊ ਕਿੱਦਾਂ ਨਾ ਭਲਾ, ਆਪੇ ਦੇਣਾ ਇਹਨੇ ਤੇ ਕੱਢ ਕੇ।
ਮੰਮੀ ਬੈਠੇ ਜੇ?
ਹਾਂ ਜਾ।
ਮੇਰੀ ਗੱਲ ਸੁਣੋ, ਜਿਹੜਾ ਮੇਰੀ ਮੰਮੀ ਨੇ ਮੈਨੂੰ ਸੋਨਾ ਪਾਇਆ ਸੀ ਤੁਹਾਡੇ ਕੋਲੋਂ, ਉਹ ਦੋ ਹਾਂ, ਮੈਨੂੰ ਚਾਹੀਦਾ ਵਾ।
ਲੈ ਲਾ, ਕੀ ਕਰਨਾ ਤੂੰ ਸੋਨਾ?
ਮੰਮੀ, ਉਹ ਮੇਰੇ ਨਾ ਪੇਕੇ ਵਿਆਹ ਵਾ ਸਾਡੇ ਸ਼ਰੀਕੇ 'ਚ ਤੇ ਜਾਣਾ ਵਾ ਮੈਂ ਤੇ ਮੰਮੀ ਨੇ। ਨਾਲੇ ਮੰਮੀ, ਜਿਹੜਾ ਸਾਬੀ ਨੂੰ ਕੜਾ ਨਹੀਂ ਪਾਇਆ, ਉਹ ਮੇਰੇ ਵੀਰ ਦਾ ਫੋਨ ਆਉਣ ਡਿਆ ਸੀ ਤੇ ਕਹਿੰਦਾ ਸੀ ਲੈ ਆਵੀਂ ਨਾਲ ਤੇ ਮੈਂ ਪਾ ਲੂੰਗਾ ਤੇ ਮੁੜ ਕੇ ਚਲੋ ਉਦਾਂ ਹੀ ਵਾਪਸ ਭੇਜ ਦਾਂਗੇ।
ਤੇ ਕੋਈ ਨਹੀਂ, ਲੈ ਜਾ, ਤੇਰੀਆਂ ਚੀਜ਼ਾਂ ਤੂੰ ਹੀ ਖੜਨੀਆਂ, ਮੈਂ ਕੀ ਕਰਨੀਆਂ ਰੱਖ ਕੇ।
ਆਹੋ, ਫਿਰ ਦੇ ਦਿਓ ਮੰਮੀ, ਉੱਥੇ ਫਿਰ ਜਾਣਾ, ਅੱਜ ਹੀ ਜਾਣਾ ਵਾ।
ਅੱਜ ਹੀ ਜਾਣਾ ਵਾ?
ਹਾਂਜੀ, ਫਿਰ ਤੁਹਾਨੂੰ ਪਤਾ ਉੱਥੇ ਜਾ ਕੇ ਸਾਫ਼ ਸਫਾਈ ਵੀ ਕਰਨੀ ਘਰ ਦੀ। ਫਿਰ ਮੰਮੀ ਨੇ ਵੀ ਕੱਪੜੇ ਬਣਾਉਣੇ, ਮੈਂ ਵੀ ਜਾ ਕੇ ਬਣਾਉਣੇ, ਕੋਈ ਚੀਜ਼ ਵਕਤ ਬੰਦੇ ਨੇ ਹੋਰ ਵੀ ਖਰੀਦਣੀ ਹੁੰਦੀ ਹੈ।
ਤੇ ਠੀਕ ਆ, ਕੋਈ ਨਹੀਂ, ਲੈ ਜਾ ਤੂੰ ਆਪਣਾ ਸੋਨਾ।
ਆਹੋ, ਫੜਾ ਦਿਓ ਫਿਰ ਮੈਨੂੰ।
ਚੱਲ।
ਆਹੋ, ਦਿਓ ਫੜਾਓ।
ਸ਼ੁਕਰ ਆ ਬੁੱਢੜੀ ਮੰਨ ਗਈ ਕਿਤੇ, ਬੜੀ ਛੇਤੀ ਮੰਨੀ ਏ। ਮੰਨਣ ਵਾਲਿਆਂ ਚੋਂ ਤਾਂ ਹੈ ਨਹੀਂ। ਮੈਨੂੰ ਲੱਗਦਾ ਸੀ ਮੈਨੂੰ ਘਰ ਰੱਖ ਕੇ ਖੁਸ਼ ਹੀ ਨਹੀਂ। ਚੱਲ ਕੋਈ ਨਹੀਂ, ਜੇ ਨਹੀਂ ਤੂੰ ਵੀ ਘਰ ਰੱਖ ਕੇ ਖੁਸ਼ ਤੇ ਮੈਂ ਵੀ ਨਹੀਂ ਇੱਥੇ ਰਹਿ ਕੇ ਖੁਸ਼। ਮੈਂ ਵੀ ਚਲੀ ਜਾਣਾ ਹੁਣ ਪੱਕੀ ਇੱਥੋਂ। ਕੱਢਿਆ ਸਮਾਨ ਮੰਮੀ?
ਹਾਂ, ਮੈਂ ਕੱਢਿਆ ਸਮਾਨ। ਆ ਲੈ ਆਪਣਾ ਸਮਾਨ ਤੂੰ ਤੇ ਸਾਂਭ ਲਵੀਂ ਚੰਗਾ। ਆ ਲੈ ਤੇਰਾ ਸੈੱਟ।
ਤੇ ਲੈ ਦੱਸੋ, ਮੇਰੀ ਮਾਂ ਮੇਰੇ ਨਾਲ ਵਾ ਤੇ ਸਾਂਭਣਾ ਹੀ ਹੈ।
ਨਹੀਂ ਨਾ ਨਾ, ਤੈਨੂੰ ਪਤਾ ਹੈ ਮਹਿੰਗੇ ਭਾਅ ਦਾ ਸੋਨਾ ਵਾ। ਤੇ ਆ ਲੈ ਫੜ ਕੜਾ ਤੇ ਆ ਬਾਕੀ ਸਾਰਾ ਨਿੱਕਾ ਮੋਟਾ ਸਮਾਨ ਜਿਹੜਾ ਤੇਰਾ ਟੋਪਸ ਟਾਪਸ ਵਾ ਨਾ।
ਹਾਂ ਮੰਮੀ, ਮੇਰੀ ਗੱਲ ਸੁਣੋ। ਹਾਂ, ਜਿਹੜੇ ਮੇਰੀ ਮੰਮੀ ਨੇ ਤੁਹਾਨੂੰ ਟੌਪਸ ਪਾਏ ਸੀ, ਇਹ ਵੀ ਦੇ ਦਿਓ ਹਾਂ।
ਆ ਲੈ ਫੜ, ਇਹ ਵੀ ਲੈ ਲੈ।
ਮੇਰੀ ਮਾਂ ਚੱਲ ਵਿਆਹ ਤੇ ਪਾ ਲੂਗੀ ਤੇ ਮੁੜ ਕੇ ਆਉਣ ਲੱਗੇ ਵਾਪਸ ਕਰ ਦੂ, ਸ਼ਗਨ ਵਾਲੇ ਦਿਨ ਕੋਈ ਹੋਰ ਪਾ ਲੂ, ਬਰਾਤ ਵਾਲੇ ਦਿਨ ਕੁਛ ਹੋਰ ਪਾ ਲੈਣਗੀ।
ਚਲੋ ਜਿਹੜਾ ਮਰਜ਼ੀ ਪਾਏ, ਪਰ ਰੱਖੀਂ ਸਾਂਭ ਕੇ।
ਮੈਂ ਤੁਹਾਨੂੰ ਅੱਗੇ ਵੀ ਕਿਹਾ, ਦੱਸੋ ਮਾਂ ਮੇਰੀ ਨਾਲ, ਉਹਨੇ ਸਾਂਭਣੀ ਹੈ ਚੀਜ਼।
ਠੀਕ ਆ, ਮਾਂ ਨੇ ਤੇ ਕਈ ਕੰਮ ਕਰਨੇ ਹੁੰਦੇ ਤੇ ਪਰ ਤੂੰ ਆਪਣੀ ਚੀਜ਼ਾਂ ਆਪ ਸਾਂਭਣੀਆਂ ਈ ਓ, ਮਹਿੰਗੇ ਭਾਅ ਦਾ ਸੋਨਾ ਈ ਓ, ਤੈਨੂੰ ਪਤਾ ਕਿਹੜੇ ਰੇਟ ਤੇ ਆ। ਇਹ ਨਾ ਹੋਏ ਲਾਪਰਵਾਹੀ ਕਰ ਛੱਡੇ। ਚੰਗਾ?
ਠੀਕ ਜੀ।
ਆਹੋ।
ਲੱਗਦਾ ਵਾ ਕਢਾ ਹੀ ਲਿਆ।
ਆ ਲਓ ਮੰਮੀ, ਫੜੋ।
ਕਢਾ ਲਿਆਈ ਆ?
ਆਹੋ।
ਸਾਰਾ ਲੈ ਆਈ ਹੁਣ, ਛੱਡ ਕੇ ਤੇ ਨਹੀਂ ਆਈ?
ਆਹ ਵੇਖੋ, ਟੌਪਸ ਵੀ ਤੁਹਾਡੇ, ਕੜਾ ਵੀ, ਛਾਪ ਵੀ। ਖੋਲੋ ਦਵਾ ਦਾ ਬੈਗ।
ਪਾ ਲਾਂਗਾ ਮੁੰਨੀਏ, ਤੂੰ ਸਾਰਾ ਕੁਛ ਇੱਥੇ ਛੱਡ ਜਾਣਾ ਸੀ।
ਮੇਰੀ ਗੱਲ ਸੁਣੋ, ਮੇਰੇ ਤੇ ਜਾਂਦਿਆਂ ਦਿਮਾਗ 'ਚ ਆਈਡੀਆ ਆ ਗਿਆ। ਮੈਂ ਕਿਹਾ ਵਿਆਹ ਵਾ ਸਾਨੂੰ ਉੱਥੇ।
ਤਦ ਵੀ ਚੰਗਾ ਹੋਇਆ ਕਿਤੇ ਕਰ ਗਿਆ ਤੇਰਾ ਦਿਮਾਗ ਕੰਮ।
ਆ ਇੱਧਰ ਹੀ
ਚੱਜ ਦੇ ਥਾਂ ਪਾ। ਹੁਣ ਰਹਿ ਤੇ ਨਹੀਂ ਗਿਆ ਕੋਈ?
ਨਹੀਂ ਮੰਮੀ, ਕੜਾ ਵੀ ਆ ਗਿਆ ਤੇ ਛਾਪ ਵੀ ਮੇਰੀ ਆ ਗਈ ਆ, ਸੈੱਟ ਵੀ ਆ, ਤੇ ਜਿਹੜੇ ਟੋਪਸਾਂ ਦੇ ਜੋੜੇ ਇਹਨਾਂ ਨੇ ਪਾਇਆ ਸੀ ਤੁਹਾਡੇ ਵਾਲਾ, ਦੋਵੇਂ ਤਿੰਨੇ ਵਿੱਚੇ ਹੀ ਦੇ ਦਿੱਤੇ ਉਹਨੇ।
ਜਿਹੜਾ ਤੇਰੀ ਨਨਾਣ ਨੂੰ ਪਾਇਆ ਟੌਪਸਾਂ ਦਾ ਜੋੜਾ, ਉਹ ਲਿਆਈ ਸੀ ਕਿ ਛੱਡ ਆਈ ਉਹ ਵੀ?
ਤੇ ਉਹ ਨਨਾਣ ਲੈ ਗਈ, ਹੁਣ ਮੈਂ ਕਿੱਥੋਂ ਲਿਆਵਾਂ ਹੁਣ? ਤੁਹਾਨੂੰ ਪਤਾ ਉਹਨੇ ਇੱਥੇ ਰੱਖਣਾ ਸੀ।
ਕੀ ਪਤਾ ਮਾਂ ਕੋਲ ਪਿਆ ਹੋਵੇ, ਜਿੰਨਾ ਕੁ ਕੰਮ ਕਿਹਾ ਓਨਾ ਕੁ ਕੀਤਾ ਈ ਤੂੰ।
ਤੇ ਮੈਨੂੰ ਨਹੀਂ ਚੇਤਾ ਆਇਆ ਹੁਣ, ਮੈਂ ਕਿਹਾ ਚੱਲ ਮੰਮੀ ਛੱਡ ਖਹਿੜਾ, ਬਾਕੀ ਤੇ ਸਾਰਾ ਆ ਗਿਆ, ਜਿਹੜੇ ਇਹਨਾਂ ਵਾਲੇ ਟੋਪਸ ਸੀ ਉਹ ਵੀ ਆ ਗਏ ਹੱਥ।
ਆ ਤੇ ਗਏ ਪਰ
ਚੱਲ ਉਹਨਾਂ ਟੋਪਸਾਂ ਦੇ ਬਦਲੇ ਇਹ ਸਹੀ।
ਚੱਲ ਇਹ ਵੀ ਹੈ ਆ ਵੀ ਚੱਲ ਆ ਗਏ ਆ। ਜਿਹੜਾ ਇੱਧਰੋਂ ਪਿਆ ਸੋਨਾ ਤੈਨੂੰ, ਉਹ ਵੀ ਲੈ ਆਈ ਆ?
ਮੰਮੀ, ਮੈਂ ਸਾਡੇ ਵਾਲਾ ਹੀ ਸੈੱਟ ਦਿੱਤਾ, ਆਪਣੇ ਵਾਲਾ ਨਹੀਂ ਇਹਨਾਂ ਨੇ ਕਿੱਟੀ ਸੈੱਟ ਦਿੱਤਾ।
ਤੇ ਉਹ ਕਹਿੰਦੀ ਉਹ ਆਖੀ ਇਹ ਤੇ ਮੈਂ ਪਾ ਲਿਆ ਸਗਨ ਵਾਲੇ ਦਿਨ ਤੇ ਬਰਾਤ ਵਾਲੇ ਦਿਨ ਪਾਉਣਾ ਕੀ ਆ? ਤੇ ਤੇਰਾ ਦਿਮਾਗ ਉਦੋਂ ਨਹੀਂ ਕੰਮ ਕੀਤਾ, ਉਹ ਵੀ ਮੰਗਦੀ ਓ।
ਹਾਏ ਹਾਏ, ਉਹਨੂੰ ਤੇ ਮੈਂ ਦੱਸਿਆ ਹੀ ਨਹੀਂ ਵੀ ਆਪਾਂ ਗੁੱਸੇ ਹੋ ਕੇ ਚੱਲੇ ਆ। ਮੈਂ ਤੇ ਉਹਦੇ ਕੋਲ ਮਿੱਠੀ ਪਿਆਰੀ ਹੋ ਕੇ ਮਸਾਂ ਸੋਨਾ ਲਿਆ। ਤੁਸੀਂ ਮੰਗ ਲਓ ਹੁਣ ਫਿਰ, ਮੈਂ ਨਹੀਂ
ਤੈਨੂੰ ਕਿਹਾ ਕਿਹਨੇ ਸੀ ਗੁੱਸੇ ਹੋਣ ਨੂੰ? ਤੈਨੂੰ ਇਹ ਗੱਲ ਕਹੀ ਸੀ ਵੀ ਸੋਨਾ ਕਿਸੇ ਤੋਂ ਪੱਜ ਨਾ ਕੱਢ ਲਿਆ ਵਾ। ਜਦੋਂ ਵਿਆਹ ਦਾ ਪੱਜ ਲਿਆ ਸੀ, ਤੂੰ ਕਹਿੰਦੀ ਆ ਮੈਂ ਬਰਾਤ ਤੇ ਪਾ ਲੂੰਗੀ ਇੱਕ ਦਿਨ, ਇੱਕ ਦਿਨ ਸਗਨ ਤੇ ਪਾ ਲੂੰਗੀ, ਮੰਮੀ ਆਪਣੇ ਵਾਲਾ ਵੀ ਸੈੱਟ ਦੇ ਦੇ।
ਹਾਏ ਮੰਮੀ, ਮੇਰਾ ਤਾਂ ਉਹਦੇ ਲਾਗੇ ਦਿਲ ਡਰਨ ਡਿਆ ਸੀ। ਤੁਹਾਨੂੰ ਪਤਾ ਮੇਰੇ ਕੋਲ ਤਾਂ ਗੱਲ ਨਹੀਂ ਹੁੰਦੀ ਉਹਦੇ ਲਾਗੇ, ਮਸਾਂ ਮੈਂ ਗੱਲ ਕਰਦੀ ਆਈ ਹੁਣ।
ਬਹੁਤ ਤੇਰਾ ਦਿਲ ਡਰਨ ਡਿਆ ਸੀ। ਹੈ ਮੇਰੀ ਕੁੜੀ ਆ ਤੇ ਪਤਾ ਨਹੀਂ ਦਿਲ ਚਿੜੀ ਜਿੰਨਾ ਰੱਖਿਆ ਤੂੰ।
ਮੰਮੀ, ਜੇ ਉਹਨੂੰ ਪਤਾ ਲੱਗ ਜਾਂਦਾ, ਅਗਲੀ ਨੇ ਵੀ ਨਹੀਂ ਫੜਾਉਣਾ, ਫੇਰ ਕੀ ਕਰ ਲੈਣਾ ਸੀ ਤੁਸੀਂ?
ਜਦੋਂ ਤੂੰ ਨਹੀਂ ਦੱਸਣਾ, ਮੈਂ ਨਹੀਂ ਦੱਸਣਾ ਸੀ, ਸਾਬੀ ਨੂੰ ਵੀ ਨਹੀਂ ਦੱਸਣਾ, ਤੇ ਪਤਾ ਤੈਨੂੰ ਕਿੱਦਾਂ ਉਹਨੂੰ ਲੱਗ ਜਾਣਾ ਸੀ?
ਮੈਨੂੰ ਨਹੀਂ ਪਤਾ ਫਿਰ ਕਿੱਦਾਂ ਪਤਾ ਲੱਗਣਾ ਸੀ ਉਹਨੂੰ, ਪਰ ਮੇਰਾ ਦਿਲ ਡਰਨ ਡਿਆ। ਜਿੰਨਾ ਆ ਗਿਆ ਮੰਮੀ ਇੰਨਾ ਹੀ ਬੜਾ। ਲਾਲਚ ਬੁਰੀ ਬਲਾ ਹੁੰਦੀ ਆ, ਆਪਾਂ ਲਾਲਚ ਨੂੰ ਨਾ ਪਈਏ ਬਹੁਤਾ।
ਲਾਲਚ ਨੂੰ ਨਾ ਪੈ। ਹੁਣ ਉਹਨੂੰ ਵਿਆਹ ਦਾ ਪੱਜ ਲਾਇਆ ਸੀ ਤੇ ਲੀੜੇ ਕੱਪੜੇ ਲਈ ਪੈਸੇ ਵੀ ਲੈ ਆਉਣੇ ਸੀ ਕਿ ਉਹ ਕੀ ਕਰਨ ਨੂੰ ਛੱਡ ਆਈ ਹੁਣ?
ਚੇਤਾ ਭੁੱਲ ਗਿਆ।
ਆ ਬਸ ਦਿਮਾਗ ਤੇ ਇੰਨਾ ਕੀ ਆ ਤੇਰਾ? ਮੇਰੇ ਨਾਲ ਹੀ ਹੁਣੇ ਮੈਨੇ ਭਿੜਨ ਵਾਲੀ ਆ, ਸੱਸ ਨੂੰ ਨਹੀਂ ਕਹਿਣ ਜੋਗੀ, ਨਾ ਸੱਸ ਨੂੰ ਕਹਿਣ ਜੋਗੀ, ਨਾ ਤੂੰ ਘਰ ਵਾਲੇ ਨੂੰ ਕਹਿਣ ਜੋਗੀ।
ਹਾਏ ਹਾਏ ਮੰਮੀ, ਜਿੰਨਾ ਕੁ ਮੇਰੇ ਕੋਲ ਕਢਾਇਆ ਗਿਆ ਮੈਂ ਕਢਾ ਤੇ ਲਿਆਂਦਾ ਵਾ ਸੋਨਾ।
ਤੇ ਰੁਪਈਆ 50,000 ਵੀ ਕਢਾ ਲਿਆਉਣੀ, ਉੱਥੇ ਕਿੰਨੀ ਕੁ ਗੱਲ ਸੀ।
ਚੱਲ ਮੰਮੀ ਰਹਿਣ ਦੇ, ਫੜੋ ਫੋਨ ਚੱਲੀਏ। ਹੁਣ ਤੇ ਉਹਨੂੰ ਜਾਣ ਲੱਗਿਆ ਦੱਸ ਦਈਏ ਫਿਰ ਵੀ ਪੱਕੇ ਚੱਲੇ ਆ। ਹੁਣ ਤੇ ਦੱਸਣਾ ਹੀ ਪੈਣਾ ਵਾ। ਅਗਲੀ ਨੂੰ ਵੀ ਪਤਾ ਲੱਗ ਜੂ।
ਦੱਸ ਦਿੰਨੇ ਫੇਰ ਹੱਥ ਚ ਉਹ ਕੀ ਨਾਂ ਦਾ, ਫੇਰ ਸੋਚੂਗੀ ਨਾ ਵੀ ਦਿੱਤਾ ਕਿਉਂ ਮੈਂ ਸੋਨਾ।
ਸੋਚੇ ਜੋ ਮਰਜ਼ੀ ਕਰੇ, ਹੁਣ ਸਾਡਾ ਸਮਾਨ ਸਾਡੇ ਹੱਥ ਆ ਗਿਆ। ਆਪਣਾ ਤੇ ਆ ਗਿਆ ਨਾ ਸਮਾਨ, ਬਾਕੀ ਇਹਨਾਂ ਦਾ ਇਹਨਾਂ ਕੋਲ ਰਵੇ, ਸਾਨੂੰ ਕੀ।
ਆਪਣਾ ਕਿੱਥੇ ਆ ਗਿਆ? ਅੰਤਰਾ ਵਿਆਹ ਤੇ ਇੰਨਾ ਖਰਚਾ ਹੋਇਆ, ਉਹ ਕੀ ਲੈ ਲਿਆ? ਕੱਖ ਵੀ ਨਹੀਂ ਲੈ ਲਿਆ।
ਤੇ ਮੰਮੀ ਸੋਨਾ ਤੇ ਕਢਾਈਏ, ਬਾਕੀ ਜਾ ਕੇ ਜਦੋਂ ਗੱਲ ਕਰਾਂਗੇ ਫੋਨ ਤੇ, ਤੇ ਆਪੇ ਮਿਲੂਗਾ ਹੀ ਨਾ ਕੋਈ ਨਾ ਕੋਈ।
ਉਹਨੇ ਪਤਾ ਕੀ ਆਖਣਾ? ਉਹਨੇ ਆਖਦੀ ਬਾਕੀ ਆਖਣਾ, ਅਸੀਂ ਕਿਹੜਾ ਉਹਨੂੰ ਛੱਡਣ ਡਏ, ਉਹ ਤੇ ਆਪ ਤਲਾਕ ਦੇਣ ਡਈ ਆ। ਹਾਂ ਗੱਲ ਆਖਣੀ ਆ, ਉਹ ਘੱਟ ਚਲਾਕ ਨਹੀਂ ਆ, ਚਾਰ ਰਤੀਆਂ ਤਾਂ ਦੀ ਆ।
ਤੇ ਚੱਲ ਜਿਹੜਾ ਤੁਸੀਂ ਦਾਜ ਦਾ ਪਰਚਾ ਕਿਹਾ ਫਿਰ ਉਹ ਜੋ ਹੈਗਾ।
ਚੱਲ ਵੇਖ ਲੈਨੇ ਆ, ਤੁਰ ਗਾਂਹ। ਧੱਕਾ ਦਿੱਤਿਆਂ ਤੁਰਨ ਵਾਲੀ ਆ ਤੂੰ ਵੀ। ਕੁਛ ਨਹੀਂ ਹਾਲ ਤੇਰਾ। ਉਹ ਤੇ ਇਹੋ ਹੀ ਚੱਪਲ ਪਾਉਣੀ ਤੂੰ?
ਮੰਮੀ ਇਹਨੂੰ ਕੀ ਆ, ਘਰੇ ਜਾਣਾ ਆਪਣੇ। ਚੱਲੇ ਮੰਮੀ ਆਪਾਂ।
ਤੇ ਇਹਨਾਂ ਕੱਪੜਿਆਂ 'ਚ ਜਾਣਾ ਵਾ?
ਤੇ ਇਹਨਾਂ ਕੱਪੜਿਆਂ ਨੂੰ ਕੀ ਹੋਇਆ? ਗੋਲੀ ਵੱਜੀ? ਘਰੇ ਹੀ ਜਾਣਾ ਆਪਣੇ।
ਅੱਛਾ, ਤੇ ਸਾਬੀ ਨੂੰ ਪਤਾ ਵਾ?
ਕਿਉਂ, ਸਾਬੀ ਦੇ ਹੁਣ ਸਾਈਨ ਕਰਾਉਣੇ ਆ?
ਚੱਲ ਦੱਸ ਦੋ।
ਉਹਨੂੰ ਤਾਂ ਪਤਾ ਹੋਣਾ ਚਾਹੀਦਾ ਨਾ, ਉਹਦੀ ਘਰ ਵਾਲੀ ਆ, ਉਹਨੂੰ ਪਤਾ ਹੋਣਾ ਚਾਹੀਦਾ ਵਾ।
ਅੱਛਾ, ਅੱਜ ਪਤਾ ਲੱਗ ਗਿਆ ਘਰ ਵਾਲੀ ਆ, ਜਦੋਂ ਸਾਥ ਦੇਣਾ ਸੀ ਉਦੋਂ ਦਿੱਤਾ ਨਹੀਂ, ਹੁਣ ਘਰ ਵਾਲੀ ਆ ਉਹ। ਤੂੰ ਜੋ ਹੈਗੀ ਆ ਦੱਸਣ ਨੂੰ, ਦੱਸਦੀ ਉਹਨੂੰ ਕਿ ਮਾਂ ਦਾ ਤਾਂ ਚਮਚਾ ਵਾ ਉਹ। ਨਾਲੇ ਇੰਨੀ ਗੱਲ ਨੋਟ ਕਰੀਂ, ਇਹ ਮੈਂ ਲੈ ਕੇ ਚੱਲੀ ਨਹੀਂ ਆ ਛੱਡਣ ਲਈ, ਮੈਂ ਪੱਕੀ ਲੈ ਕੇ ਚੱਲੀ ਆਪਣੀ ਧੀ।
ਹੈਂ? ਪੱਕੀ ਲੈ ਕੇ ਚੱਲੀ ਆ?
ਆਹੋ ਕਿ ਪੱਕੀ ਲੈ ਕੇ ਚੱਲੀ ਆ।
ਅੱਛਾ, ਇੰਨੇ ਦਿਨਾਂ ਦੀ ਤਾਂ ਹੀ ਬੈਠੀ ਆ ਇਹਨੂੰ, ਭਿੱਤੀਆਂ ਪੜਾਉਣ ਡਈ ਹਾਂ ਵੀ ਤੈਨੂੰ ਮੈਂ ਲੈ ਕੇ ਜਾਣਾ ਵਾ।
ਭਿੱਤੀਆਂ ਨਹੀਂ ਪੜਾਉਣ ਡਈ, ਤੁਹਾਡੀਆਂ ਕਰਤੂਤਾਂ ਵੇਖ ਕੇ ਤੇ ਫੇਰ ਮੈਂ ਆਪਣੀ ਧੀ ਲੈ ਕੇ ਚੱਲੀ ਆ। ਜਿਹੜੇ ਹਾਲਾਤ ਮੇਰੀ ਧੀ ਨਾਲ ਤੁਸੀਂ ਕਰਦੇ ਰਹੇ ਨਾ, ਮੈਂ ਹੀ ਆ ਇੱਥੇ ਬਹਿ ਕੇ ਜਰਦੀ ਰਹੀ ਆ। ਜੇ ਕੋਈ ਹੋਰ ਮਾਂ ਹੁੰਦੀ ਨਾ, ਫੇਰ ਤੁਹਾਨੂੰ ਦੇ ਪਤੇ ਦਿੰਦੀ। ਇਹ ਮੈਂ ਭਲੀ ਮਾਨਸ ਸੀ, ਤਦ ਕਰਕੇ ਛੱਡ ਦਿੱਤਾ ਤੁਹਾਨੂੰ।
ਸਾਡੀਆਂ ਕਰਤੂਤਾਂ ਵੇਖੀਆਂ ਕਿਹੜੀਆਂ ਵਾ? ਮੰਜੇ ਤੇ ਬੈਠੀਆਂ ਤੁਸੀਂ ਗੱਲਾਂ ਕਰਦੀਆਂ ਰਹੀਆਂ, ਮੰਜੇ ਤੇ ਬੈਠੀਆਂ ਰੋਟੀਆਂ ਖਾ ਲਈਆਂ। ਮੈਂ ਤਾਂ ਰਸੋਈ 'ਚ ਹੀ ਕੰਮ ਕਰ ਛੱਡਿਆ।
ਇਹੋ ਤੇ ਸਾੜਾ ਤੈਨੂੰ ਮਾਰੀ ਜਾਣ ਡਿਆ ਸੀ ਵੀ ਮਾਵਾਂ ਧੀਆਂ ਮੰਜੇ ਤੇ ਬੈਠੀਆਂ ਕੀ ਖਾਂਦੇ ਆ ਆਪਾਂ? ਤੁਹਾਡੀਆਂ ਦੋ ਰੋਟੀਆਂ ਖਾਂਦੇ ਆ।
ਮੰਮੀ,
ਕੀ ਲੈ ਕੇ ਬਣਾ ਕੇ ਦਿੰਨੀ ਹੈ ਤੂੰ ਮੈਨੂੰ?
ਮੰਮੀ ਵੇਖ ਲੋ, ਰੋਟੀਆਂ ਵੀ ਸਾਡੀਆਂ ਚੁੱਭ ਗਈਆਂ ਈ ਬੈਠੀ।
ਨਹੀਂ, ਤੈਨੂੰ ਆਪਣਾ ਘਰ ਨਹੀਂ ਦੀਂਹਦਾ?
ਮੇਰਾ ਨਹੀਂ ਹੈ ਘਰ, ਮੈਂ ਆਪਣੇ ਘਰ ਹੀ ਚੱਲਨੀ ਆ ਮੰਮੀ।
ਘਰ ਜੇ ਬਣਾਇਆ ਹੁੰਦਾ, ਉਹਨੂੰ ਧੀ ਬਣਾਇਆ ਹੁੰਦਾ ਤੇ ਫੇਰ ਹੀ ਰਹਿੰਦੀ। ਤੂੰ ਤੇ ਬਣਾ ਹੀ ਨਹੁੰ ਛੱਡਿਆ ਵਾ।
ਮੈਂ ਨਹੁੰ ਨਹੀਂ ਬਣਾਈ।
ਧੀਆਂ ਲੈ ਗਏ ਨਾ ਤੇ ਉਹਨੂੰ ਧੀਆਂ ਬਣਾਈ ਦੇ ਹੁੰਦੀਆਂ।
ਮੈਂ ਨਹੁੰ ਨਹੀਂ ਉਹ ਸਮਝੀ, ਮੈਂ ਧੀ ਸਮਝੀ ਹਾਂ, ਪਰ ਤੇਰੀ ਚੁੱਕਣਾ ਨੇ ਉਹਨੂੰ ਬਸ ਆਪਣੇ ਵੱਲ ਕਰ ਹੀ ਲਿਆ।
ਉਤਲੇ ਉਤਲੇ ਮਨੋਂ ਨਹੀਂ ਧੀ ਬਣਾਈ ਜਾਂਦਾ, ਦਿਲ ਚੋਂ ਬਣਾਈਏ।
ਤੇ ਨਾਲੇ ਮੇਰੀ ਮਾਂ ਨੂੰ ਕੀ ਲੋੜ ਪਈ ਚੁੱਕਣਾ ਦੇਣ ਦੀ? ਹੱਦ ਕਰਨ ਡੇ ਮੰਮੀ।
ਕਿਹੜੀ ਮਾਂ ਵਾ ਧੀ ਦਾ ਘਰ ਉਜਾੜਦੀ ਐ, ਇਹ ਦੱਸ ਨਾ ਪਹਿਲਾਂ।
ਉਹ ਤੇਰੇ ਵਰਗੀ।
ਹਾਂ,
ਜਿਹੜੀ ਆਣ ਕੇ ਭਿੱਤੀਆਂ ਪੜਾਵੇ।
ਜਿਹੜੀ ਭਿੱਤੀਆਂ ਪੜਾਵੇ। ਧੀ ਬਣਾਈ ਸੀ, ਹਰ ਇੱਕ ਚੀਜ਼ ਦਈ ਦੀ ਸੀ। ਸਾਬੀ ਕਿਹੜੀ ਚੀਜ਼ ਨਹੀਂ ਇਹਨੂੰ ਦਿੰਦਾ? ਜਿਹੜੀ ਮੰਗਦਾ ਸੀ ਉਹ ਦਿੰਦਾ ਸੀ।
ਕੀ ਤਦੇ ਆ ਲੀੜੇ ਬੜੇ ਸੋਹਣੇ ਪਾਏ ਨਾ ਉਹਨੇ, ਬੜੇ ਸੋਹਣੇ ਬਣਾ ਕੇ ਦਿੱਤੇ ਆ।
ਇਹ ਤੇ ਜਾਣ ਕੇ ਸਾਡਾ ਜਲੂਸ ਕਢਾਉਂਦੀ ਆ।
ਕਿੱਥੇ ਆ? ਜਾ ਕੱਢ ਕੇ ਦੇ। ਹਾਂ, ਕਿੱਥੇ ਆ?
ਵੰਨ ਸਵੰਨਾ ਇਹਦਾ ਕੱਪੜਾ।
ਆ ਬਹੁਤ ਵੰਨ ਸਵੰਨਾ, ਵੰਨ ਸਵੰਨਾ ਏਡਾ ਤੂੰ ਲਿਆ
ਮੈਂ ਆਪਣੇ ਪੇਕਿਆਂ ਦੇ ਘਰ ਮਹਿੰਗੇ ਮਹਿੰਗੇ ਪਾ ਲੈਣੀ ਹੁੰਦੀ ਹਾਂ।
ਵੰਨ ਸਵੰਨਾ, ਵੰਨ ਸਵੰਨਾ ਲਿਆਉਂਦੀਆਂ ਹੁੰਦੀਆਂ ਤੇ ਆ ਨੌਕ ਤੇ ਨਾ ਆਉਂਦੀ ਮੈਨੂੰ ਖਣ ਦੀ।
ਮੈਂ ਕਿਹਾ ਜਿਹਨੂੰ ਪਾਇਆ ਨਾ ਮਿਲਿਆ ਭਲਣ ਨਾ ਪਚੇ, ਉਹ ਇਹੋ ਜਿਹੀਆਂ ਏਦਾਂ ਹੀ ਕਰਦੀਆਂ ਹੁੰਦੀਆਂ ਵਾ।
ਆਹੋ,
ਤੇ ਕੁਛ ਮਾਵਾਂ ਨਹੀਂ, ਮਾਵਾਂ ਜਿਹੜੀਆਂ ਵਾ ਨਾ, ਉਹ ਕਹੀ ਜਾਣਗੇ ਤੈਨੂੰ ਚੰਗਾ ਨਹੀਂ ਸਮਝੀ। ਜੇ ਮਾਂ ਨੇ ਧੀ ਵਸਾਉਣੀ ਹੋਵੇ ਨਾ, ਉਹ ਇਹੋ ਜਿਹੀਆਂ ਮੱਤਾਂ ਤੇ ਦੱਸ ਦੱਸ ਆਣ ਕੇ ਰਹਿੰਦੀ ਨਹੀਂ ਗੀ। ਜਿਹਨੇ ਨਹੀਂ ਵਸਾਉਣੀ ਨਾ, ਉਹਨੇ ਕੁਛ ਨਾ ਕੁਛ ਕਹੀ ਜਾਣਾ ਵਾ, ਕਹੀ ਜਾਣਾ ਵਾ।
ਆਹੋ, ਤੁਸੀਂ ਮੇਰੀ ਮਾਂ ਦਾ ਹੀ ਨਾਂ ਲਾਓ।
ਤੇ ਜਿਹੜੀ ਤੇਰੀ ਮਾਂ ਚਿੱਤੋਂ ਪੈਰ ਤੇਰੇ ਕੰਨਾਂ 'ਚ ਫੂਕਾਂ ਮਾਰਦੀ ਰਹਿੰਦੀ, ਤੇ ਇਹਦਾ ਨਾਂ ਲਾਉਣਾ ਵਾ। ਇਹ ਮਾਂ ਹੀ ਜਿਹੜੀ ਧੀ ਨੂੰ ਵਸਣ ਨਹੀਂ ਦੇਂਦੀ।
ਬਸ ਤੁਹਾਨੂੰ ਤੇ ਇਹੀ ਵਹਿਮ ਆ ਵੀ ਫੂਕਾਂ ਮਾਰਦੀ, ਪਤਾ ਨਹੀਂ ਕਿਹੜੀ ਮੇਰੀ ਮਾਂ ਨੇ ਕੰਨਾਂ 'ਚ ਫੂਕਾਂ ਮਾਰਤੀਆਂ ਵਾ।
ਤੇ ਮਾਰੀਆਂ ਤੇ ਇੱਥੋਂ ਤੱਕ ਨੌਬਤ ਆਈ ਨਾ ਨਾਲ ਖੜਨ ਦੀ।
ਚਲੋ ਕੋਈ ਨਹੀਂ, ਹੁਣ ਫਿਰ ਮੈਂ ਪੱਕੀ ਚੱਲੀ ਆ, ਹੁਣ ਨਹੀਂ ਤੁਹਾਨੂੰ ਦਿਖਣਗੀਆਂ ਸਾਡੀਆਂ ਫੂਕਾਂ। ਚਲੋ ਮੰਮੀ।
ਤੇ ਮਾਂ ਨੇ ਘਰ ਪੱਟਿਆ ਧੀ ਦਾ ਬਸ।
ਕਾਹਦਾ ਪੱਟਿਆ? ਮੈਂ ਆਪਣੇ ਘਰ ਹੀ ਚੱਲੀ ਆ, ਇਹ ਨਹੀਂ ਕੋਈ ਵੀ ਮੇਰਾ ਘਰ। ਜੇ ਤੁਸੀਂ ਨਹੀਂ ਨਾ ਮੈਨੂੰ ਆਪਣੀ ਸਮਝਿਆ ਮੰਮੀ, ਮੈਂ ਵੀ ਨਹੀਂ ਇਹਨਾਂ ਨੂੰ ਆਪਣਾ ਸਮਝਿਆ ਫਿਰ।
ਤਾਂ ਹੀ ਬੋਰੀ ਬਿਸਤਰਾ ਬੰਨ੍ਹ ਕੇ ਚੁੱਕ ਕੇ ਤੁਰ ਪਈ ਆ ਨਾ ਮਾਂ ਦੀ ਸਹਿ ਨਾ, ਤੇ ਮਾਂ ਕਹਿੰਦੀ ਧੀਏ ਤੇਰਾ ਘਰ ਪੱਟ ਕੇ ਛੱਡਣਾ ਮੈਂ।
ਨਹੀਂ, ਨਹੀਂ, ਮੇਰੀ ਸੁਣੋ ਗੱਲ ਭੈਣ ਜੀ, ਬੋਰੀ ਬਿਸਤਰਾ ਕੀ ਬੱਧਾ ਤੁਹਾਡਾ, ਖੜਿਆ ਕੀ ਉਹਨੇ?
ਉਹ ਪੱਟਤਾ ਇਹਨੇ।
ਕੀ ਲੈ ਕੇ ਚੱਲੀ ਤੁਹਾਡਾ, ਦੱਸੋ ਨਾ।
ਤੇ ਜਿਹੜਾ ਆਹ ਬੈਗ ਭਰ ਲਿਆ, ਕੋਈ ਖੜਿਆ ਹੀ ਆ? ਸੋਨਾ ਗੱਟਾ ਮੈਂ ਦੇ ਦਿੱਤਾ, ਲੀੜਾ ਕੱਪੜਾ ਮੈਂ ਦਿੱਤਾ, ਹੋਰ ਇਹਨੂੰ ਮੈਂ ਇਹਦੇ ਨਾਂ ਤੇ ਘਰ ਲਾਉਣਾ
ਨਾ ਤੁਹਾਡਾ ਸੋਨਾ ਖੜਿਆ, ਨਾ ਉਹਨੇ ਤੁਹਾਡਾ ਕੱਪੜਾ ਖੜਿਆ ਕੋਈ। ਜਿਹੜੇ ਮੈਂ ਬਣਾ ਕੇ ਦਿੱਤੇ ਨਾ, ਉਹੀ ਕੱਪੜੇ ਖੜੇ, ਤੇ ਜਿਹੜਾ ਮੈਂ ਬਣਾ ਕੇ ਪਾਇਆ ਨਾ ਸੋਨਾ, ਉਹੀ ਖੜਿਆ। ਅਜੇ ਤੁਹਾਡੀ ਧੀ ਵਾਲਾ ਰਹਿ ਗਿਆ ਜੇ। ਇਹ ਗੱਲ ਨੋਟ ਕਰਿਓ।
ਨਾਲੇ ਮੰਮੀ ਦੱਸ ਦੋ ਵੀ ਹਿਸਾਬ ਵੀ ਚਾਹੀਦਾ, ਜਿਹੜਾ ਵਿਆਹ ਤੇ ਖਰਚਾ ਹੋਇਆ ਉਹ ਵੀ ਪੈਸੇ ਚਾਹੀਦੇ।
ਜਿੰਨੇ ਮੇਰੇ ਵਿਆਹ ਤੇ ਖਰਚਾ ਹੋਇਆ ਨਾ, ਚਾਹੇ ਸਿੱਧੀ ਤਰ੍ਹਾਂ ਦੇ ਦਿਓ ਤੇ ਚਾਹੇ ਫਿਰ ਕੇਸ ਕਰ ਦੇਣਾ ਈ ਆਪਾਂ ਤੁਹਾਡੇ ਤੇ।
ਚੱਲ ਕੋਈ ਗੱਲ ਨਹੀਂ, ਵੇਖ ਲਾਂਗੇ ਜਦੋਂ ਉਹ ਟਾਈਮ ਆਊਗਾ ਨਾ, ਵੇਖ ਲਾਂਗੇ। ਨਾਲੇ ਇਹਨੂੰ ਜਾ ਕੇ ਪੇਕੇ ਜਾ ਕੇ ਸੋਝੀ ਆ ਜੇ, ਆਪਣੇ ਘਰ ਦਾ ਚੇਤਾ ਹੀ ਛੇਤੀ ਆਜੂ, ਤੈਨੂੰ ਛੱਡ ਕੇ ਨਾ ਆਊ ਤੇ ਗੱਲ ਕਰੀਂ।
ਕਦੀ ਵੀ ਨਹੀਂ, ਆਹ ਕੰਮ ਨਹੀਂ ਹੁੰਦਾ। ਮੈਂ ਤੇ ਜੇਲ੍ਹ ਚੋਂ ਕੱਢਣ ਡਈ ਆਪਣੀ ਧੀ ਨੂੰ, ਕੈਦ ਕੀਤਾ ਤੁਸੀਂ।
ਜਾਓ, ਤੁਹਾਡੇ ਵਰਗੀਆਂ ਮਾਵਾਂ ਧੀਆਂ ਦੇ ਘਰ ਪੁੱਟਦੀਆਂ ਹੁੰਦੀਆਂ ਵਾ।
ਆਹ, ਬਹੁਤ ਪੁੱਟਦੀਆਂ, ਤੇਰੇ ਵਰਗੀਆਂ ਸੱਸਾਂ ਪੁੱਟਦੀਆਂ ਵਾ।
ਜਾਓ, ਜਾਓ, ਜਾਓ।
ਹੁਣ ਨਹੀਂ ਆਉਂਦੇ ਆਪਾਂ ਇੱਥੇ।
ਜਾਓ, ਜਾਓ।
ਟੈਨਸ਼ਨ ਨਾ ਲੈ ਕਿਸੇ ਗੱਲ ਦੀ।
ਜਾਓ। ਹੈਂ, ਲੈ ਗਈ ਉਹ ਕੁੜੀ ਨੂੰ, ਦੱਸ। ਨਾ ਕੋਈ ਗੱਲ, ਨਾ ਕੋਈ ਬਾਤ, ਚੁੱਪ ਕਰਕੇ ਮੈਂ ਲੈ ਚੱਲੀ ਆ। ਹੈਂ, ਸਾਬੀ ਆਊਗਾ ਤਾਂ ਹੁਣ ਮੈਂ ਕੀ ਦੱਸੂਗੀ ਵੀ ਸੁੱਖ ਚਲ ਗਈ ਆ। ਹੈਂ, ਇਹ ਮਾਂ ਜਿਹੜੀ ਇੰਨੇ ਦਿਨਾਂ ਦੀ ਤਾਂ ਹੀ ਇੱਥੇ ਬੈਠੀ ਸੀ, ਮੈਨੂੰ ਨਹੀਂ ਸਮਝ। ਮੈਂ ਕਿਹਾ ਉਹ ਤਾਂ ਆਪਣੀ ਧੀ ਕੋਲ ਆਈ ਆ, ਮੇਰੀ ਧੀ ਵੀ ਤੇ ਹੈ ਹੀ ਆ ਸਹੁਰੇ। ਮੈਂ ਇਹੋ ਗੱਲ ਕਹੀ ਸੀ ਵੀ ਕਦੀ ਲੜ ਕੇ ਨਾ ਆਵੀਂ, ਓਦਾਂ ਆਵੀਂ, ਤੇ ਨਾ ਮੈਂ ਜਾ ਕੇ ਰਹੀ ਆ ਕਦੀ, ਜਿੱਦਾਂ ਸੁੱਖ ਦੀ ਮਾਂ ਆਣ ਕੇ ਰਹੀ ਆ। ਇਹਦੇ ਢਿੱਡ 'ਚ ਕੋਈ ਕਾਲਾ ਸੀ ਤਾਂ ਹੀ ਲੈ ਗਈ ਨਾਲ। ਕੁਝ ਮਾਵਾਂ ਇਹੋ ਜਿਹੀਆਂ ਹੁੰਦੀਆਂ ਵਾ, ਧੀਆਂ ਦੇ ਘਰ ਵਸਾਉਂਦੀਆਂ ਵਾ, ਤੇ ਕੋਈ ਇਹੋ ਜਿਹੀਆਂ ਵਾ, ਧੀਆਂ ਦੇ ਘਰ ਹੀ ਪੁੱਟ ਦਿੰਦੀਆਂ ਵਾ, ਉਜਾੜ ਦਿੰਦੀਆਂ ਵਾ। ਪਰ ਧੀ ਦਾ ਘਰ ਵਸਾਉਣਾ ਚਾਹੀਦਾ ਵਾ, ਉਜਾੜਨਾ ਨਹੀਂ ਚਾਹੀਦਾ।
ਸੁੱਖ, ਸੁੱਖ, ਪਾਣੀ ਲਿਆ।
ਮਾਰ ਲਾ, ਮਾਰ ਲਾ ਆਵਾਜ਼ਾਂ ਉਹਨੂੰ।
ਕਿਉਂ?
ਹੈ ਨਹੀਂ ਇੱਥੇ, ਲੈ ਗਈ ਮਾਂ ਉਹਦੀ।
ਕਿੱਥੇ ਲੈ ਗਈ ਮਾਂ ਉਹਦੀ?
ਪੇਕੇ ਉਹਦੇ।
ਪੇਕੇ?
ਆਹੋ।
ਕਿਉਂ?
ਮੈਨੂੰ ਕਹਿੰਦੀਆਂ ਵਿਆਹ ਵਾ।
ਹਾਂ।
ਤੇ ਪਹਿਲਾਂ ਵਿਆਹ ਦੇ ਬਹਾਨੇ ਮੇਰੇ ਕੋਲ ਸਮਾਨ ਲੈ ਲਿਆ।
ਕਿਹੜਾ ਸਮਾਨ?
ਜਿਹੜਾ ਉਹਨਾਂ ਨੇ ਪਾਇਆ ਸੀ ਸੋਨਾ ਉਹਨੂੰ। ਹਾਂ। ਸੁੱਖ ਨੂੰ। ਤੇ ਮੁੜ ਕੇ ਕਹਿੰਦੀਆਂ ਵਿਆਹ ਵਾ, ਤੇ ਮੈਂ ਚੰਗਾ ਲੈ ਲਾ, ਵਿਆਹ ਵਾ ਤੇ ਮੈਂ ਸਾਬੀ ਨੂੰ ਪਤਾ ਵਾ। ਤੇ ਮਾਂ ਕਹਿੰਦੀ ਸਾਬੀ ਦੇ ਸਾਈਨ ਕਰਾਉਣੇ ਆ।
ਹੈਂ?
ਆਹੋ, ਮੈਂ ਇਹ ਲੈ ਚੱਲੀ ਆਪਣੀ ਧੀ। ਉਹ ਬਹੁਤ
ਲੈ ਕਿਉਂ ਚੱਲੀ? ਕਿਹੜੀ ਲੜਾਈ ਹੋਈ ਸਾਡੇ?
ਮੈਨੂੰ ਨਹੀਂ ਪਤਾ ਇੰਨੀ, ਕਹਿੰਦੀ ਮੈਂ ਲੈ ਚੱਲੀ ਆ। ਤੇ ਮੈਂ ਤਾਂ ਆਖਿਆ ਵੀ ਸਾਬੀ ਨੂੰ ਪੁੱਛੋ। ਤੇ ਉਹ ਚੁੱਕ ਕੇ ਤੇ ਤੁਰ ਪਈ। ਉਹ ਸੁੱਖ ਆਂਹਦੀ ਮੈਂ ਨਹੀਂ ਰਹਿਣਾ, ਮੈਨੂੰ ਇੱਥੇ ਕੁਛ ਜੁੜਦਾ ਨਹੀਂਗਾ। ਮਾਂ ਆਂਹਦੀ ਮੈਂ ਨਹੀਂ ਰਹਿਣ ਦੇਣਾ। ਉਹ ਤੇ ਲੈ ਕੇ ਗਾਂਹ ਗਈ ਆ।
ਪਰ ਗੱਲ ਜੁੜਦਾ ਨਹੀਂ, ਸਾਰਾ ਕੁਝ ਮਿਲਦਾ, ਸਾਰਾ ਕੁਝ ਉਹਦੇ ਹੱਥ ਆ, ਇਹ ਕੀ ਗੱਲ ਹੋਈ?
ਮੈਂ ਤੇ ਸਭ ਕੁਛ ਆਖਿਆ, ਉਹਦੀ ਮਾਂ ਜਿਹੜੀ ਆ, ਉਹ ਨਹੀਂ ਕਿਸੇ ਪਾਸੇ ਲੱਗਣ ਦਿੰਦੀ।
ਮੰਮੀ, ਤੁਸੀਂ ਰੋਕਣਾ ਤੇ ਸਹੀ, ਤੁਸੀਂ ਮੈਨੂੰ ਫੋਨ ਤੇ ਕਰਦੇ।
ਫੋਨ ਦਾ ਮੌਕਾ ਦਿੱਤਾ, ਮੈਂ ਤਾਂ ਰੋਕਿਆ ਬਥੇਰਾ। ਮੈਨੂੰ ਤੇ ਮੇਰੇ ਨਾਲ ਤਾਂ ਐ ਸੁੱਖ ਬੋਲੀ ਵੀ ਜਿੱਦਾਂ ਕੋਈ ਗੱਲ ਹੀ ਨਹੀਂ, ਇਹਨੇ ਜਾਣਾ ਵੀ ਵਿਆਹ ਹੀ ਵੇਖਣ ਜਾਣਾ, ਮੈਂ ਤੇ ਇਹ ਸਮਝਿਆ। ਉਹ ਤੇ ਜਾਂਦੀ ਜਾਂਦੀ ਮਾਂ ਕਹਿੰਦੀ ਵੀ ਮੈਂ ਲੈ ਚੱਲੀ ਆ। ਨਾਲੇ ਉਹਦੀ ਮਾਂ ਜਾਂਦੀ ਜਾਂਦੀ ਕਹਿ ਗਈ ਮੈਨੂੰ ਕਿ ਜਿਹੜਾ ਵਿਆਹ ਤੇ ਖਰਚਾ ਲੱਗਾ ਨਾ, ਉਹ ਵੀ ਦਓ।
ਕਿਉਂ?
ਉਹ ਆਂਹਦੀਆਂ ਵਾ ਵੀ ਅਸੀਂ ਲੈਣਾ ਵਾ ਖਰਚਾ ਜਿਹੜਾ ਲੱਗਾ ਵਾ, ਤੇ ਹੁਣ ਮੈਂ ਪੱਕੀ ਲੈ ਚੱਲੀ ਆ।
ਪੱਕੀ ਲੈ ਚੱਲੀ ਆ?
ਹਾਂ।
ਪਹਿਲਾਂ ਤੇ ਸੁੱਖ ਨੇ ਮੈਨੂੰ ਦੱਸਣ ਤੋਂ ਬਗੈਰ ਪੈਰ ਹੀ ਕਿਉਂ ਪੁੱਟਿਆ? ਮੈਨੂੰ ਕਿੰਨਾ ਕੁ ਟਾਈਮ ਹੋ ਗਿਆ ਘਰੋਂ ਗਏ ਨੂੰ? ਮੰਮੀ, ਮੈਂ ਜਿਹੜਾ ਆਪਣੀ ਸੱਸ ਨੂੰ ਕਹਿ ਤਾ ਸੀਗਾ ਵੀ ਤੁਸੀਂ ਮੰਮੀ ਪਿੰਡ ਚੱਲ ਜਾਓ, ਕਿਤੇ ਉਹ ਗੱਲ ਦਾ ਗੁੱਸਾ ਤਾਂ ਨਹੀਂ ਕੀਤਾ?
ਤੂੰ ਉਸੇ ਗੱਲ ਦਾ ਕੀਤਾ, ਤਾਂ ਹੀ ਮੂੰਹ ਬਣਾਇਆ ਸੁੱਖ ਨੇ ਕਿ ਮੇਰੀ ਮਾਂ ਨੂੰ ਇੰਨੀ ਗੱਲ ਕਿਉਂ ਕਹੀ ਆ।
ਪਰ ਕਜਾ ਜਾਣਾ ਤੇ ਪਿੰਡ ਹੀ, ਕੋਈ ਨਹੀਂ, ਸੁੱਖ ਨੇ ਹੁਣ ਪੈਰ ਪੁੱਟਿਆ ਨਾ।
ਆਹੋ।
ਉਹਨੇ ਕੀ ਤਲਾਕ ਦੇਣਾ ਵਾ? ਮੈਂ ਹੀ ਨਹੀਂ ਲੈ ਕੇ ਆਉਣੀ ਹੁਣ, ਮੈਨੂੰ ਦੱਸ ਕੇ ਗਈ ਆ। ਦਿੰਨਾ ਮੈਂ ਇਹਨਾਂ ਨੂੰ ਨਾਲੇ ਨਾ ਹਿਸਾਬ ਕਿਤਾਬ ਕਰਕੇ।
ਆਹੋ।
ਤੁਸੀਂ ਵੀ ਪਹਿਲਾਂ ਸੋਨਾ ਕਿਉਂ ਕੱਢ ਕੇ ਦਿੱਤਾ? ਦੇਣਾ ਹੀ ਨਹੀਂ ਸੀ।
ਮੈਂ ਉਹਦਾ ਹੀ ਦਿੱਤਾ ਵਾ।
ਉਹ ਦੇਣਾ ਹੀ ਕਿਉਂ ਸੀ?
ਜਦੋਂ ਆਂਹਦੀ ਮੈਨੂੰ ਤਾਂ ਕਹਿੰਦੀ ਵਿਆਹ, ਮੇਰੇ ਤੇ ਪੈਰਾਂ ਤੇ ਪਾਣੀ ਨਹੀਂ ਮਾਵਾਂ ਧੀਆਂ ਪੈਣ ਦਿੰਦੀਆਂ। ਨਾਲੇ ਉਹਦੀ ਮਾਂ ਨੂੰ ਤੂੰ ਜਾਣਦਾ ਕਿੱਦਾਂ ਦੀਆਂ ਗੱਲਾਂ ਕਰਦੀ ਆ। ਉਹ ਆਈ ਇਸੇ ਕੰਮ ਹੀ ਉਹਨੂੰ ਲੈਣ ਵਾਸਤੇ। ਇਹੋ ਜਿਹੀਆਂ ਮਾਵਾਂ ਜਿਹੜੀਆਂ ਨਾ, ਘਰ ਧੀਆਂ ਦੇ ਪੁੱਟਦੀਆਂ ਵਾ।
ਉਹ ਮੰਮੀ, ਉਹ ਤੇ ਗੱਲ ਠੀਕ ਆ, ਪਰ ਮੈਂ ਹੁਣ ਕਿਹੜਾ ਗਲਤ ਗੱਲ ਤੇ ਨਹੀਂ ਕਹੀ ਵੀ ਆਪਣੇ ਪਿੰਡ ਚੱਲ ਜਾਓ। ਜਾਣਾ ਤੇ ਆਪਣੇ ਪਿੰਡ ਹੀ ਆ ਕਿ ਜਾਂ ਇੱਥੇ ਤੇ ਬੈਠੀ ਨਹੀਂ ਰਹਿਣਾ।
ਪਤਾ ਕੀ ਗੱਲ ਵਾ, ਤੂੰ ਤਾਂ ਠੀਕ ਹੈ ਕਿਹਾ ਵਾ, ਪਰ ਜਿਹੜੀ ਉਹਦੇ ਢਿੱਡ 'ਚ ਗੱਲ ਸੀ, ਉਹ ਕਰਨ ਬਹਿਣਾ ਸੀ ਨਾ। ਜੇ ਉਹਨੇ ਧੀ ਵਸਾਉਣੀ ਹੁੰਦੀ ਤਾਂ ਦੋਵਾਂ ਜੀਆਂ ਦੀ ਲੜਾਈ 'ਚ ਨਾ ਆਉਂਦੀ, ਕਿਸੇ ਗੱਲ 'ਚ ਨਾ ਆਉਂਦੀ।
ਮੈਂ ਵੀ ਹੁਣ ਵੇਖੀਂ ਫੇਰ ਇਹਨਾਂ ਨੂੰ ਦੱਸੂਗਾ। ਮੈਂ ਨਹੀਂ ਫੋਨ ਫਾਨ ਕਰਨਾ ਪਿੱਛੇ।
ਰਹਿਣ ਦੇ।
ਇੱਥੇ ਵੜਨ ਵੀ ਨਹੀਂ ਦੇਣੀ ਵੇਖੀਂ ਮੈਂ ਹੁਣ।
ਰਹਿਣ ਦੇ, ਰਹਿਣ ਦੇ।
ਗਈ ਤੇ ਗਈ ਰਵੇ।
ਰਹਿਣ ਦੇ।
ਠੀਕ ਆ, ਰਹਿਣ ਦੇ।
ਆਹੋ, ਰਹਿਣ ਦੇ ਜਾਈ।